ਦੋਸਤੋ, ਅੱਜ ਆਪਾਂ ਮੋਢੇ ਦੀ ਕਟਿੰਗ ਦੇ ਵਾਸਤੇ ਦੱਸਣ ਜਾ ਰਹੇ ਹਾਂ। ਮੋਢਾ ਜਿਹੜਾ ਹੁੰਦਾ ਹਮੇਸ਼ਾ ਸ਼ਰਟ ਦਾ, ਉਹ ਤੀਰੇ ਦੇ ਅਕੋਰਡਿੰਗ ਹੁੰਦਾ ਔਰ ਤੀਰਾ ਜੋ ਆ ਉਹ ਬੈਕ ਗਲੇ ਦੇ ਅਕੋਰਡਿੰਗ ਹੁੰਦਾ। ਅਗਰ ਬੈਕ ਗਲਾ ਡੀਪ ਹੈ ਤਾਂ ਤੀਰਾ ਛੋਟਾ ਹੋਣਾ, ਅਗਰ ਬੈਕ ਗਲਾ ਡੀਪ ਨਹੀਂ ਹੈ ਤਾਂ ਤੀਰਾ ਵੱਡਾ ਹੋਏਗਾ, ਠੀਕ ਹੈ। ਅਗਰ ਆਪਾਂ ਮੋਢੇ ਦੀ ਕਾਟ ਪਰਫੈਕਟ ਪਾ ਲੈਂਦੇ ਹਾਂ ਤੇ ਸਾਡੀ ਸ਼ਰਟ ਦੀ ਫਿਟਿੰਗ ਜਿਹੜੀ ਬਹੁਤ ਸੋਹਣੀ ਆਉਂਦੀ ਹੈ, ਠੀਕ ਹੈ। ਤੇ ਅੱਜ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਸਿਰਫ ਮੋਢੇ ਦੀ ਕਟਿੰਗ ਦੇ ਬਾਰੇ ਹੀ ਦੱਸਣ ਜਾ ਰਹੇ ਹਾਂ। ਸੋ ਤੁਸੀਂ ਬੜੀ ਧਿਆਨ ਦੇ ਨਾਲ ਵੀਡੀਓ ਨੂੰ ਦੇਖਣਾ ਔਰ ਪਰਫੈਕਟ ਮੋਢੇ ਦੀ ਕਟਿੰਗ ਕਰਨ ਦੀ ਸਿਖਲਾਈ ਹੈ ਜੋ ਇਸ ਵੀਡੀਓ ਵਿੱਚ ਦਿੱਤੀ ਗਈ ਹੈ। ਤੇ ਦੋਸਤੋ, ਤੁਸੀਂ ਬੜੇ ਗੌਰ ਦੇ ਨਾਲ, ਬੜੇ ਧਿਆਨ ਦੇ ਨਾਲ ਇਸ ਵੀਡੀਓ ਨੂੰ ਦੇਖਣਾ, ਠੀਕ ਹੈ। ਦੋਸਤੋ, ਸਭ ਤੋਂ ਜ਼ਰੂਰੀ ਹੁੰਦਾ ਮੋਢੇ ਦੀ ਕਟਿੰਗ ਕਰਨੀ, ਠੀਕ ਹੈ। ਇਹ ਮੋਢਾ ਜਿਹੜਾ ਕਟਿੰਗ ਹੁੰਦਾ ਹੈ, ਇਹ ਹਮੇਸ਼ਾ ਤੀਰੇ ਦੇ ਅਕੋਰਡਿੰਗ ਹੁੰਦਾ, ਠੀਕ ਹੈ। ਇਹ ਆਪਾਂ ਦੇਖੋ, 2 ਇੰਚ ਤੇ ਨਿਸ਼ਾਨ ਲਗਾਇਆ, ਇਧਰੋਂ 1.5 ਇੰਚ ਅੰਦਰ ਨੂੰ। ਹੁਣ ਆਪਾਂ ਇਹ ਫਰੰਟ ਦੀ ਜਿਹੜੀ ਸ਼ੇਪ ਹੈ ਕਾਟ ਦੀ, ਉਹ ਦੇਵਾਂਗੇ। 1.5 ਇੰਚ ਉੱਪਰ ਵਾਲੀ ਸਾਈਡ ਨੂੰ ਨਿਸ਼ਾਨ ਲਗਾਉਣਾ ਆਪਾਂ, 2 ਇੰਚ ਇਸ ਸਾਈਡ ਨੂੰ ਲਗਾਉਣਾ, ਫਿਰ ਇਹਨੂੰ ਆਪਾਂ ਗੁਲਾਈ ਦੀ ਸ਼ੇਪ ਦੇਵਾਂਗੇ। ਇਸ ਤਰੀਕੇ ਦੇ ਨਾਲ ਅਗਰ ਤੁਸੀਂ ਸ਼ਰਟ ਦਾ ਮੋਢਾ ਕਟਿੰਗ ਕਰਦੇ ਹੋ, ਇਹ ਸਾਡੀ ਬੈਕ ਦੀ ਸ਼ੇਪ ਦਾ ਨਿਸ਼ਾਨ, ਤਾਂ ਤੁਹਾਡੀ ਸ਼ਰਟ ਦੀ ਬਿਲਕੁਲ ਪਰਫੈਕਟ ਫਿਟਿੰਗ ਆਏਗੀ। ਇਹ 14 ਇੰਚ ਤੀਰੇ ਵਾਲਾ ਹੈ, 7.5 ਇੰਚ ਫਰੰਟ ਹੈ ਇਸਦਾ ਔਰ ਬੈਕ ਹੈ 3 ਇੰਚ ਇਸ ਦੀ, ਠੀਕ ਹੈ। ਇਸ ਲਈ ਆਪਾਂ 14 ਇੰਚ ਸ਼ੋਲਡਰ ਇਹਦਾ ਰੱਖਿਆ ਉੱਪਰੋਂ, ਠੀਕ ਹੈ। ਔਰ ਜਦੋਂ ਸ਼ੋਲਡਰ ਵੱਡਾ ਹੋਏਗਾ, ਫਿਰ ਉਹਦੀ ਫਰੰਟ ਦੀ ਕਾਟ ਆ ਜਿਹੜੀ ਉਹ ਅੰਦਰ ਆਣੀ ਆਣੀ ਹੈ, ਠੀਕ ਹੈ। ਇਹ ਹੁਣ ਫਰੰਟ ਦੀ ਕਾਟ ਆਪਾਂ 1 ਇੰਚ ਬੈਕ ਦੀ ਕਾਟ ਨਾਲੋਂ ਅੰਦਰ ਨਿਸ਼ਾਨ ਲਗਾਇਆ।
ਹੁਣ ਆਪਾਂ ਪਹਿਲੇ ਬੈਕ ਦੀ ਕਾਟ ਕਰਾਂਗੇ, ਕਟਿੰਗ ਕਰਾਂਗੇ ਇਹਨੂੰ। ਇਹ ਹੋ ਗਈ ਸਾਡੀ ਬੈਕ ਦੀ ਕਟਿੰਗ। ਹੁਣ ਆਪਾਂ ਫਰੰਟ ਦੀ ਕਟਿੰਗ ਕਰਾਂਗੇ। ਫਰੰਟ ਦੀ ਕਟਿੰਗ ਬਿਲਕੁਲ ਮਾਰਕੇ ਦੇ ਉੱਪਰ, ਠੀਕ ਹੈ। ਹਾਂਜੀ, ਇਹ ਸਾਡਾ ਹੋ ਗਿਆ ਫਰੰਟ ਦੀ ਕਾਟ, ਉਹ ਹੋ ਗਈ 1 ਇੰਚ ਇੱਧਰ ਨੂੰ ਔਰ 2 ਇੰਚ ਇਸ ਸਾਈਡ ਨੂੰ। 14 ਇੰਚ ਇਸ ਦਾ ਤੀਰਾ ਆ। ਔਰ ਜਦੋਂ ਵੀ 14 ਇੰਚ ਤੀਰਾ ਕੱਟਣਾ ਤੇ 14 ਇੰਚ ਤੀਰਾ ਮਤਲਬ ਵੱਡਾ ਤੀਰਾ ਆ, ਠੀਕ ਹੈ। ਬੈਕ ਡੀਪ ਨਹੀਂ ਹੈ ਉਹਦੀ, ਨਾਰਮਲ ਡੀਪ ਹੈ 3 ਇੰਚ। ਇਹ ਪੂਰੀ 1 ਇੰਚ ਦੀ ਸ਼ੇਪ।